ਇਸ ਭਰਾ ਦਾ ਨਾਮ ਅਨਵਰ ਮਸੀਹ ਹੈ, ਜੋ ਕਿ ਅ, ਪੇਸ਼ੇ ਤੋਂ ਇੱਕ ਪਾਸਟਰ ਨੇ ਔਰ ਬੀਤੇ ਦਿਨੀ ਇਹਨਾਂ ਦੀ ਪੂਰੀ ਫੈਮਿਲੀ ਦੇ ਨਾਲ ਜਾਂਦਿਆਂ ਇਹਨਾਂ ਦਾ ਜੋ ਕਿ ਅ, ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ ਔਰ ਇਹਨਾਂ ਨੂੰ ਜੋ ਕਿ ਫਿਰੋਜ਼ਪੁਰ ਦੇ ਇੱਕ ਨਾਮੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਔਰ ਉਸ ਹਸਪੀਟਲ ਦੇ ਇਲਾਜ ਦੇ ਦੌਰਾਨ ਜੋ ਕਿ ਉਸ ਹਸਪੀਟਲ ਦੇ ਵਿੱਚ ਇਹਨਾਂ ਦਾ ਸਹੀ ਤਰੀਕੇ ਦੇ ਨਾਲ ਇਲਾਜ ਨਹੀਂ ਕੀਤਾ ਜਾਂਦਾ ਔਰ ਇਹਨਾਂ ਨੂੰ ਜੋ ਕਿ ਦੂਸਰੇ ਹਸਪੀਟਲ ਦੇ ਵਿੱਚ ਅ, ਜੋ ਕਿ ਰੈਫਰ ਕਰ ਦਿੱਤਾ ਜਾਂਦਾ ਔਰ ਉਸ ਹਸਪੀਟਲ ਵਾਲਿਆਂ ਵੱਲੋਂ ਇਹਨਾਂ ਦੇ ਕੋਲੋਂ ਜੋ ਕਿ ਅ, ਬਹੁਤ ਹੀ ਜ਼ਿਆਦਾ ਪੈਸੇ ਲਿੱਤੇ ਜਾਂਦੇ ਨੇ ਔਰ ਇਹਨਾਂ ਨੇ ਆਪਣੀ ਪੂਰੀ ਜੋ ਕਿ ਸੁਣਵਾਈ ਬਹੁਤ ਜਗ੍ਹਾ ਦੇ ਉੱਤੇ ਕਰਵਾਉਣੀ ਚਾਹੀ। ਬਹੁਤ ਜਗ ਜਣਿਆਂ ਦੇ ਕੋਲੋਂ ਇਹਨਾਂ ਨੇ ਜੋ ਕਿ ਮਦਦ ਦੀ ਗੁਹਾਰ ਕੀਤੀ, ਪਰ ਇਹਨਾਂ ਦੀ ਸੁਣਾਈ ਕਿਸੇ ਵੀ ਤਰਫੋਂ ਨਹੀਂ ਹੋਈ, ਕਿਸੇ ਨੇ ਵੀ ਇਹਨਾਂ ਦੀ ਮਦਦ ਨਹੀਂ ਕੀਤੀ। ਪਰ ਇਸ ਪੂਰੀ ਗੱਲ ਦਾ ਪਤਾ ਜਦੋਂ ਅ, ਘੱਟ ਗਿਣਤੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਕੋਲ ਪਹੁੰਚੀ ਔਰ ਇਹਨਾਂ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਆਪਣੀ ਪੂਰੀ ਗੱਲਬਾਤ ਉਹਨਾਂ ਦੇ ਨਾਲ ਸਾਂਝੀ ਕੀਤੀ। ਔਰ ਜਦੋਂ ਅ, ਜੋ ਕਿ ਚੇਅਰਮੈਨ ਸਾਹਿਬ ਨੇ ਹਸਪੀਟਲ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਿਆ, ਹਸਪੀਟਲਾਂ ਵਾਲੇ ਖਿਲਾਫ ਜੋ ਕਿ ਅ, ਕਾਰਵਾਈ ਕੀਤੀ ਤੇ ਅ, ਹੁਣ ਦੱਸ ਦਿੱਤਾ ਜਾਵੇ ਕਿ ਹਸਪੀਟਲ ਵਾਲੇ ਖੁਦ ਜੋ ਕਿ ਇਹਨਾਂ ਦੇ ਕੋਲ ਆ ਕੇ ਇਹਨਾਂ ਨੇ ਮਾਫੀ ਮੰਗੀ ਹੈ ਤੇ ਇਹਨਾਂ ਦਾ ਪੂਰਾ ਮੁਆਵਜ਼ਾ, ਜੋ ਵੀ ਇਹਨਾਂ ਦੇ ਪੂਰੇ ਪੈਸੇ ਸੀ, ਉਹਨਾਂ ਦੇ ਵੱਲੋਂ ਜੋ ਕਿ ਇਹਨਾਂ ਨੂੰ ਵਾਪਸ ਕੀਤੇ ਗਏ। ਇਸ ਮੌਕੇ ਤੇ ਇਹ ਅ, ਚੇਅਰਮੈਨ ਸਾਹਿਬ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ ਕਿ ਉਹਨਾਂ ਨੇ ਇਹਨਾਂ ਦੇ ਨਾਲ ਖੜੇ ਹੋ ਕੇ ਇਹਨਾਂ ਦੀ ਮਦਦ ਕੀਤੀ ਔਰ ਇਹਨਾਂ ਦੇ ਸਪੋਰਟ ਦੇ ਲਈ ਉਹ ਖੜੇ ਹੋਏ ਔਰ ਇਹਨਾਂ ਨੂੰ ਜੋ ਕਿ ਇਨਸਾਫ ਦਿਵਾਇਆ। ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ ਕਿ ਕਿਵੇਂ ਇੰਨੇ ਜ਼ਿਆਦਾ ਖੁਸ਼ ਹੋ ਕੇ ਇਹਨਾਂ ਨੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦਾ ਧੰਨਵਾਦ ਕੀਤਾ।
ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਅਨਵਰ ਚੌਹਾਨ ਹੈ। ਸੋ ਮੈਂ ਪ੍ਰਭੂ ਦਾ ਔਰ ਪ੍ਰਭੂ ਦੇ ਦਾਸ ਸ਼੍ਰੀ ਜਤਿੰਦਰ ਮਸੀਹ ਗੌਰਵ, ਘੱਟ ਗਿਣਤੀ ਚੇਅਰਮੈਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਬੀਤੇ ਸਮੇਂ ਦੇ ਵਿੱਚ ਸਾਡਾ ਇੱਕ ਬੜਾ ਵੱਡਾ ਮੇਜਰ ਐਕਸੀਡੈਂਟ ਹੋਇਆ ਸੀ। ਹਸਪੀਟਲ ਦੇ ਨਾਲ ਕੁਝ ਸਾਡਾ ਅ, ਮਸਲਾ ਚੱਲ ਰਿਹਾ ਸੀ ਔਰ ਇਸ ਸਬੰਧ ਦੇ ਵਿੱਚ ਮੈਂ ਜਤਿੰਦਰ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੂੰ ਇੱਕ ਲੈਟਰ ਦਿੱਤੀ ਸੀ, ਜਿਸ ਦੇ ਸਬੰਧ ਵਿੱਚ ਉਹਨਾਂ ਨੇ ਬੜੀ ਗੰਭੀਰਤਾ ਦੇ ਨਾਲ ਐਕਸ਼ਨ ਲਿਆ ਔਰ ਜਲਦੀ ਹੀ ਦਿਨਾਂ ਦੇ ਵਿੱਚ ਸਾਡਾ ਮਸਲੇ ਨੂੰ ਹੱਲ ਕਰ ਦਿੱਤਾ। ਔਰ ਅੱਜ ਪ੍ਰਭੂ ਦੇ ਦਾਸ ਪਾਸਟਰ ਪਤਰਸ ਪਠਾਨ ਜੀ ਔਰ ਰਜਿੰਦਰ ਮਸੀਹ ਜੀ ਸਾਡੇ ਕੋਲ ਆਏ ਹਨ ਔਰ ਇਸ ਮਸਲੇ ਨੂੰ ਹੱਲ ਕੀਤਾ ਗਿਆ। ਮੈਂ ਇਹਨਾਂ ਦੀ ਪੂਰੀ ਟੀਮ ਦਾ ਔਰ ਸ਼੍ਰੀ ਜਤਿੰਦਰ ਮਸੀਹ ਗੌਰਵ ਚੇਅਰਮੈਨ ਸਾਹਿਬ ਦਾ ਅਸੀਂ ਧੰਨਵਾਦ ਦਿਲ ਤੋਂ ਕਰਨੇ। ਪ੍ਰਭੂ ਉਹਨਾਂ ਨੂੰ ਹੋਰ ਆਸ਼ੀਸ਼ ਦੇ, ਹੋਰ ਵੀ ਅੱਛੇ ਮੁਕਾਮ ਤੇ ਅੱਛੇ ਤਰੀਕੇ ਨਾਲ ਪੂਰੇ ਪੰਜਾਬ 'ਚ, ਪੂਰੇ ਭਾਰਤ ਦੇ ਵਿੱਚ ਇਸਤੇਮਾਲ ਕਰੇ। ਜੈ ਮਸੀਹ।
ਸੋ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਮੈਂ ਦੱਸਣਾ ਚਾਹੁੰਦਾ ਕਿ ਬ੍ਰਦਰ ਪਾਸਟਰ ਅਨਵਰ ਮਸੀਹ ਜੀ ਦਾ ਔਰ ਉਹਨਾਂ ਦੇ ਬੇਟੇ ਦਾ, ਵਾਈਫ ਦਾ, ਉਹਨਾਂ ਦਾ ਐਕਸੀਡੈਂਟ ਹੋਇਆ ਸੀ ਔਰ ਉਸ ਐਕਸੀਡੈਂਟ ਦੇ ਮੁਤਾਬਕ ਦੌਰਾਨ ਕਾਫੀ ਜ਼ਿਆਦਾ ਦਾਖਲ ਵੀ ਰਹੇ ਨੇ ਕਾਫੀ ਸਮਾਂ ਹਸਪੀਟਲ ਵਿੱਚ। ਹਾਲੇ ਵੀ ਤੁਰਨ ਦੇ ਵਿੱਚ ਇਹਨਾਂ ਨੂੰ ਦਿੱਕਤ ਆ ਰਹੀ ਹੈ ਔਰ ਉਹਦੇ ਦੌਰਾਨ ਹੀ ਕੁਝ ਹਸਪੀਟਲ ਦੇ ਨਾਲ ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਸੀ ਪਹਿਲਾਂ, ਕੁਝ ਮਸਲਾ ਉਹਨਾਂ ਨਾਲ ਹੋ ਗਿਆ ਸੀ ਔਰ ਉਹ ਸੁਣਵਾਈ ਨਹੀਂ ਸੀ ਕਰ ਰਹੇ। ਕਾਫੀ ਜਗ੍ਹਾ ਤੇ ਇਹਨਾਂ ਨੇ ਟਰਾਈ ਕੀਤਾ, ਪਰ ਜਦੋਂ ਸਾਡੇ ਚੇਅਰਮੈਨ ਸਾਹਿਬ ਆਏ ਨੇ ਇੱਧਰ ਰੋਡ ਦੇ ਵਿੱਚ, ਉਹਨਾਂ ਦਿਨਾਂ ਦੇ ਦੌਰਾਨ ਹੀ ਕੁਝ ਦਿਨ ਪਹਿਲਾਂ ਹੀ ਇਹਨਾਂ ਦੇ ਘਰ ਦੇ ਵਿੱਚ ਲਿਆਂਦਾ ਗਿਆ, ਉਹਨਾਂ ਨੂੰ ਇੱਕ ਲੈਟਰ ਦਿੱਤੀ ਗਈ ਔਰ ਉਸ ਲੈਟਰ ਦੇ ਦੌਰਾਨ ਉਹਨਾਂ ਨੇ ਤੁਰੰਤ ਐਕਸ਼ਨ ਲਿਆ ਉਸ ਦੇ ਉੱਤੇ ਔਰ ਉਹਦਾ ਰਿਜ਼ਲਟ ਅੱਜ ਇਹ ਹੋਇਆ ਕਿ ਹਸਪੀਟਲ ਨੇ ਸਾਡੇ ਤੱਕ ਪਹੁੰਚ ਕੀਤੀ ਔਰ ਅਸੀਂ ਉਹਨਾਂ ਨੂੰ ਮਿਲੇ ਆ। ਅੱਜ ਇਹਨਾਂ ਦੋਨਾਂ ਧਿਰਾਂ ਨੂੰ ਬਿਠਾ ਕੇ ਹਸਪੀਟਲ ਦੇ ਐਮਡੀ ਦਾ ਔਰ ਇਹਨਾਂ ਦਾ ਜਿਹੜਾ ਸੀਗਾ ਉਹ ਕੰਪਰੋਮਾਈਜ਼ ਕਰਾ ਦਿੱਤਾ ਗਿਆ, ਮਸਲਾ ਹੱਲ ਹੋ ਗਿਆ। ਸੋ ਮੈਂ ਸਾਡੇ ਚੇਅਰਮੈਨ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ, ਜਿਹੜੇ ਅੱਛੇ ਬੜੇ ਵਧੀਆ ਜੁਝਾਰੂ ਸਾਡੇ ਲੀਡਰ ਨੇ, ਚੇਅਰਮੈਨ ਨੇ ਔਰ ਬੜਾ ਵਧੀਆ ਉਹ ਕੰਮ ਕਰ ਰਹੇ ਨੇ। ਤੁਰੰਤ ਹੀ ਹਰ ਇੱਕ ਮਸਲੇ ਦਾ ਹੱਲ ਕਰਦੇ ਨੇ ਔਰ ਸਾਡੀ ਇਹ ਦੁਆ ਹੈ ਕਿ ਪ੍ਰਭੂ ਸਾਡੇ ਭਰਾ ਨੂੰ ਹੋਰ ਵੀ ਬਰਕਤ ਦੇਵੇ। ਜੈ ਮਸੀਹ, ਗੋਡ ਬਲੈਸ you.